ਤੇ ਗਲਤ ਹੈ ਜੀ ਉਹ ਕੰਮ ਹੋਇਆ ਵਾ ਵੀਰ ਜੀ ਭਿੱਕ ਸੀ ਇੱਥੇ ਸਾਰੇ ਨੂੰ ਪਤਾ ਕਿ ਨੇ ਸਾਡੇ ਬੱਚੇ ਭੁੱਖੇ ਮਰ ਰਹੇ ਨੇ ਮਾਪੇ ਭੁੱਖੇ ਮਰ ਰਹੇ ਮਾਪੇ ਬੱਚੇ ਨਹੀਂ ਦੇਖ ਰਹੇ ਸਾਡੇ ਕੋਲ ਬੱਚੇ ਪੈਸੇ ਵੇਚਣਗੇ ਇਹਨੇ ਸਾਡਾ ਉਹ ਹਾਲ ਕਰਖਿਆ ਜੀ ਵੇਹ ਦੇ ਨਾਲ ਤਾਂ ਬੰਦੇ ਚਾਹਰ ਖਾ ਕੇ ਮਰ ਜੇ ਕਿਸੇ ਨੂੰ ਥਮੇੜਾ ਮਾਰਦਾ ਕਿਸੇ ਨੂੰ ਗਾਲਾਂ ਕੱਢਦੀਆਂ ਉਰੇ ਆ ਕੇ ਗਮਰਾਹ ਕਰਦੇ ਨੇ ਵੇ ਜੇ ਕਿਸੇ ਨੇ ਇੰਡੀਆ ਦੱਸਿਆ ਜਿਹੜੇ ਹਰਮੀਰ ਸਿੰਘ ਪਖਾਨ ਮਜਰਾ ਸਾਹਿਬ ਐਮ ਐਲ ਏ ਸਾਨੂੰ ਬਲਕਾਰ ਸਿੰਘ ਏਜੰਟ ਸਨੌਰ ਤੋਂ ਅਮੀਰ ਖਾਨ ਏਜੰਟ ਬਹਿਰੂ ਤੋਂ ਤੇ ਉਹਦਾ ਭਰਾ ਸੰਵੀਰ ਖਾਨ ਏਜੰਟ ਉਹ ਵੀ ਬਹਿਰੂ ਤੋਂ ਤੇ ਬਲਕਾਰ ਸਿੰਘ ਦਾ ਭਰਾ ਮਨਦੀਪ ਸਿੰਘ ਏਜੰਟ ਉਹ ਸਨੌਰ ਤੋਂ ਸਾਨੂੰ ਉੱਥੋਂ ਕਹਿ ਕੇ ਲਿਆਏ ਸੀਗੇ ਵੀ ਇਟਲੀ ਚ 1.5 ਜਾਂ 2 ਲੱਖ ਰੁਪਏ ਬਣਦਾ ਜਿਸ ਦਿਨ ਸਾਡੇ ਨਾਲ ਵਾਦਾ ਕੀਤਾ ਤੇ ਉਸ ਤੋਂ ਬਾਅਦ ਸਾਰੇ ਦੇ ਪਾਸ ਵੀਜਾ ਆ ਗੇ ਬੀਜੇ ਆਏ ਤਾਂ ਕਿਸੇ ਤੋਂ 15 ਲੱਖ ਕਿਸੇ ਤੋਂ 16 ਲੱਖ ਕਿਸੇ ਤੋਂ 17 ਲੱਖ ਕਿਸੇ ਤੋਂ ਜ਼ਮੀਨ ਲਖਾ ਕੇ ਲਿਆਏ ਆ ਇਹ ਤੇ ਜ਼ਮੀਨ ਐਦਾਂ ਲਖਾਈ ਵੀ ਅਸੀਂ ਛੋਟੀ ਜ਼ਮੀਨਾਂ ਵਾਪਸ ਕਰ ਦੇਾਂਗੇ ਇਹ ਤਾਂ ਇੱਕ ਸਕਿਉਰਿਟੀ ਤੇ ਲਖਾ ਰਹੇ ਹਾਂ ਵੀ ਅਸੀਂ ਤੁਸੀਂ ਦੋ ਸਾਲ ਦੋ ਸਾਲ ਕਮਾ ਕੇ ਦੇ ਦਿਓ ਛੋਟੀ ਜ਼ਮੀਨਾਂ ਵਾਪਸ ਕਰ ਦੇਾਂਗੇ ਅਸੀਂ ਤੇ ਉਹਨਾਂ ਨੇ ਪਿੱਛੇ ਤੇ ਜ਼ਮੀਨਾਂ ਵੇਚਤੀਆਂ ਜ਼ਮੀਨਾਂ ਵੇਚਤੀਆਂ ਤੇ ਉਲਟਾ ਦੋ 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 ਚੈੱਕ ਕਿਸ਼ਤ ਇੱਕ ਚੈੱਕ ਕਿਸੇ ਤੋਂ ਦੋ ਚੈੱਕ ਜਿਹੜੇ 15-16 ਬੰਦੇ ਅਸੀਂ ਇੱਥੇ ਇਕੱਠੇ ਹੋਏਗੇ 21 ਮਾਲਕ ਦੇ ਤੇ ਹੋਰੇ ਆ ਕਿ ਜੋ ਵੀ ਸਾਡੀ ਆਮਦਨ ਸੀ ਜੋ ਵੀ ਅਸੀਂ ਕਮਾਉਂਦੇ ਸੀਗੇ ਗੋਰ ਇਹਦੇ ਬਰਬਰ ਖੜ ਜਾਂਦੇ ਸੀ ਕਿ ਅਮੀਰ ਖਾਨ ਏਜੰਟ ਤੇ ਬਲਕਾਰ ਸਿੰਘ ਏਜੰਟ ਅਤੇ ਸਮੀਰ ਖਾਨ ਏਜੰਟ ਦਾ ਭਰਾ ਅਮੀਰ ਖਾਨ ਦਾ ਜੋ ਵੀ ਉਹ ਸਾਨੂੰ ਪੈਸੇ ਦਿੰਦਾ ਸੀ ਗੋਰਾ ਇਹ ਗੇਲ ਦੀ ਗਲ ਸੁੱਟ ਤੋਂ ਖੋ ਕੇ ਉੱਤੇ ਚਵਾਰੇ 'ਚ ਵੱਢ ਜਾਂਦੇ ਸੀਗੇ ਜੀ ਸਾਨੂੰ ਹੋਰ ਤਾਂ ਹੋਰ ਅਸੀਂ ਰਾਸ਼ਨ ਵਾਸਤੇ ਵੀ ਜਦੋਂ ਮੰਗ ਕੇ ਲੈਂਦੇ ਸੀਗੇ ਜਿਵੇਂ ਇੱਕ ਭਿਖਾਰੀ ਮੰਗ ਕੇ ਲੈਂਦਾ ਉਵੇਂ ਅਸੀਂ 100-100 ਸਾਨੂੰ 100 ਰੁਪਏ 50 ਰੁਪਏ ਕਿਸੇ ਨੂੰ 30 ਰੁਪਏ ਐ ਬੜੀ ਮੁਸ਼ਕਲ ਤੋਂ ਦਿੰਦੇ ਸੀਗੇ ਜਦੋਂ ਅਸੀਂ ਮੰਗਦੇ ਸੀਗੇ ਉਸ ਤੋਂ ਬਾਅਦ ਜਦੋਂ ਅਸੀਂ ਆਏ ਆ ਸਾਡਾ ਸਵਾਗਤ ਮਿਲਣਾ ਲੱਗਿਆ ਉਸ ਤੋਂ ਬਾਅਦ ਇੱਥੇ ਕੰਮ ਰਹੇਗਾ 2 ਘੰਟੇ 3 ਘੰਟੇ ਉਸ ਤੋਂ ਬਾਅਦ ਮੈਂ ਬੋਲਿਆ ਜੀ ਬੀਪਾਈ ਸਾਹਿਬ ਤੂੰ ਤਾਂ ਕਹਿੰਦਾ ਸੀਗਾ ਗੋਰੇ ਕੋਲ 1.5 ਤੋਂ 2 ਲੱਖ ਰੁਪਏ ਬਣਦਾ 20 10 ਘੰਟਿਆਂ ਦਾ ਕੰਮ ਆ ਇਸ ਤੇ 2-3 ਘੰਟੇ ਕੰਮ ਲੇਗਾ ਮੈਥ ਇਹਦੇ ਨਾਲ ਤਾਂ ਇੰਡੀਆ ਚੰਗਾ ਸੀਗਾ ਤੇ ਮੈਨੂੰ ਇੱਕ ਸਾਈਡ 'ਚ ਬੁਲਾ ਕੇ ਲੈ ਗਏ ਸਮੀਰ ਅਮੀਰ ਖਾਨ ਏਜੰਟ ਤੇ ਬਲਕਾਰ ਸਿੰਘ ਏਜੰਟ ਸਾਈਡ 'ਚ ਬੁਲਾ ਕੇ ਲੈ ਗਏ ਮੈਨੂੰ ਗਲਤ ਗਾਲਾਂ 'ਚ ਪੇਸ਼ ਆਏ ਇਹ ਤੇ ਬਲਕਾਰ ਸਿੰਘ ਏਜੰਟ ਨੇ ਮੇਰੇ ਮੁੱਕਾ ਮਾਰਿਆ ਮੇਰੇ ਮੂੰਹ ਤੇ ਤੇ ਅਮੀਰ ਖਾਨ ਵਿਚ ਆਇਆ ਉਹ ਵਿੱਚ ਆ ਕੇ ਛਡਾਇਆ ਤੇ ਅਮੀਰ ਖਾਨ ਬਾਅਦ ਚ ਮੇਰੇ ਅਮੀਰ ਖਾਨ ਨੇ ਵੀ ਮੇਰੇ ਤੋਂ ਹੀ ਦੇ ਪਿੱਛੇ ਭਟ ਕੇ ਇੱਕ ਕਿਸੋਨ ਛੱਡਿਆ ਜੀ ਤੇ ਉਲਟਾ ਮੈਨੂੰ ਕਹਿੰਦੇ ਜੇ ਘਰੇ ਕਿਸੇ ਨੂੰ ਦੱਸਿਆ ਤੈਨੂੰ ਸੈਟਲ ਜਾ ਕੇ ਘਰੇ ਤੇਰੇ ਫੋਨ ਕਰ ਦੇਾਂਗੇ ਭਾਈ ਜੀਤ ਸਿੰਘ ਨੂੰ ਅਟੈਕ ਹੋ ਗਿਆ ਵੀ ਤੇਰੀ ਛੋਟੇ ਜਿਹ ਕੁਝੇ ਜਿਹ ਪਾ ਕੇ ਤੈਨੂੰ ਤੇਰੀ ਆਰਥੀਆਂ ਸੰਸਕਾਰ ਕਰਕੇ ਤੇਰਾ ਸੈਟ ਖੁੰਝੇ ਚ ਤੇਰੀਆਂ ਅੰਗੀਆਂ ਪਛਾ ਦੇਾਂਗੇ ਸਾਰਿਆ ਗੱਲ ਜੀ ਬਹੁਤ ਨਾਜਾਇਜ਼ ਹੋ ਰਹੀ ਆ ਕਿਸ ਨੂੰ ਅਗਾਲ ਤੋਂ ਬਣਿਆ ਨਹੀਂ ਬੋਲਦਾ ਸੀਗਾ ਜਿਹੜਾ ਬਲਕਾਰ ਸਿੰਘ ਆ ਤੇ ਅਮੀਰ ਖਾਨ ਕਿਸੇ ਨੂੰ ਵੀ ਜਿਹੜੇ ਵੀ ਅਸੀਂ ਬੰਦੇ ਸੀਗੇ ਸਨੌਰ ਤੋਂ ਆਏ ਵੀ ਆ ਹੈ ਸਾਰੇ ਥੋੜੇ ਹਲਕੇ ਦੇ ਬੰਦੇ ਆ ਦੋ ਬੰਦੇ ਆਸਰਪੁਰ ਤੋਂ ਇੱਕ ਬੰਦਾ ਬਹਿਰੂ ਤੋਂ ਇੱਕ ਬੰਦਾ ਸਲੇਮਪੁਰ ਜੱਟਾ ਤੋਂ ਤੇ ਇੱਕ ਬੰਦਾ ਉਧਰ ਹਰਿਆਣੇ ਚੋਂ ਲਿਆਏ ਆ ਬਰਾਰ ਇੱਕ ਯੂਪੀ ਤੋਂ ਵਿਚਾਰਾ ਇਹਦੇ ਸਾਡੂ ਦਾ ਮੁੰਡਾ ਕੁਲਵਿੰਦਰ ਸਿੰਘ ਸਾਡੇ ਗਲਤਾਂ ਜੀ ਉਹ ਕੰਮ ਹੋਇਆ ਵਾ ਵੀਰ ਜੀ ਵਿੱਕ ਸੀ ਇੱਥੇ ਸਾਰੇ ਨੂੰ ਪਤਾ ਗੌਰਮੈਂਟ ਰੋਟੀ ਦੇਹੀ ਹੈ ਗੌਰਮੈਂਟ ਆ ਰੋਟੀ ਦੇ ਰਹੀ ਆ ਤੇ ਬੱਚੇ ਸਾਰੇ ਜਿਹੜੇ ਹੈਗੇ ਨੇ ਸਾਰੇ ਦੇ ਬੱਚੇ ਭੁੱਖੇ ਮਰ ਰਹੇ ਨੇ ਮਾਪੇ ਭੁੱਖੇ ਮਰੇ ਮਾਪੇ ਬੱਚਾ ਨਹੀਂ ਦੇਖ ਰਹੇ ਸਾਡੇ ਕੋਲ ਬੱਚੇ ਪੈਸੇ ਭੇਜਣਗੇ ਇਹਨੇ ਸਾਡਾ ਉਹ ਹਾਲ ਕਰਖਿਆ ਜੀ ਬੇਦ ਨਾਲ ਤਾਂ ਪੰਚਾਇਰ ਖਾ ਕੇ ਮਰ ਜੇ ਕਿਸੇ ਨੂੰ ਥੱਲੇ ਮਾਰਦਾ ਕਿਸੇ ਨੂੰ ਗਾਲਾਂ ਕੱਢਦੀ ਆ ਉਹਰੇ ਆ ਕੇ ਘਮਰਾਹ ਕਰਦੇ ਨੇ ਵੀ ਜੇ ਕਿਸੇ ਨੇ ਇੰਡੀਆ ਦੱਸਿਆ ਜਿਹੜੇ ਤੁਹਾਡੇ ਚੈੱਕਾਂ ਦੇ ਦੋ ਦੋ ਅਸੀਂ ਤੁਹਾਡੇ ਪਿੱਛੇ ਲਾ ਦਾਂਗੇ ਪੰਜ ਪੰਜ ਸੌ ਤੋਂ ਸਾਡੇ ਕੋਲ ਸਟੈਮ ਲਖਾਏ ਹੋਏ ਨੇ ਇਸ ਬੰਦੇ ਲਈ ਸਾਡੇ ਕੋਲ ਉਹ ਕੰਮ ਕਰ ਰਹੇ ਆਂ ਵੀ ਜਿਹੜਾ ਨਹੀਂ ਹੱਦ ਤੋਂ ਬਾਹਰ ਇੱਕ ਦੁਸ਼ਮਣ ਵੀ ਨਹੀਂ ਕਰਦਾ ਸਾਨੂੰ ਹੱਥ ਜੋੜ ਕੇ ਬੇਨਤੀ ਆ ਜੀ ਤੁਹਾਡੇ ਤੋਂ ਇਨਸਾਫ ਚਾਹੀਦਾ ਸਾਡਾ ਸਾਥ ਦਿਓ ਜੀ ਸਾਥ ਦਿਓ ਕਿਉਂਕਿ ਤੁਸੀਂ ਤੁਹਾਨੂੰ ਸਾਡੇ ਵੋਟਾਂ ਪਾਈਆਂ ਆਹ ਪਾਰਟੀ ਸਰਕਾਰ ਹੈ ਮੈਂ ਗਰਮੀਤ ਸਿੰਘ ਕਾਕੇ ਦਾ ਭਰਾ ਆਂ